Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਦੱਸੀਆਂ ਗਈਆਂ ਤਿੰਨ ਚੀਜ਼ਾਂ ਦਾ ਸੇਵਨ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਅਤੇ ਸਮੇਂ ਉੱਤੇ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਬਿਲਕੁਲ ਨਿਰੋਗੀ ਬਣ ਜਾਵੇਗਾ। ਇਹ ਚੀਜ਼ਾਂ ਬਹੁਤ ਜ਼ਿਆਦਾ ਚਮਤਕਾਰੀ ਹਨ। ਦੋਸਤੋ, ਜੋ ਕੰਮ ਮਹਿੰਗੀ ਤੋਂ ਮਹਿੰਗੀ ਦਵਾਈ ਨਹੀਂ ਕਰ ਸਕਦੀ, ਉਹ ਕੰਮ ਇਹ ਤਿੰਨ ਚੀਜ਼ਾਂ ਕਰ ਦੇਣਗੀਆਂ। ਇਹ ਤਿੰਨ ਚੀਜ਼ਾਂ ਹਨ ਦੋਸਤੋ, ਮੇਥੀ ਦਾਣੇ, ਦਾਲਚੀਨੀ ਅਤੇ ਕਲੌਂਜੀ।
ਸਰੀਰ ਦਾ ਬੈਡ
ਕੋਲੇਸਟ੍ਰੋਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਜਿਸ ਕਾਰਨ ਕਿ ਤੁਹਾਨੂੰ ਹਾਰਟ ਅਟੈਕ ਤੱਕ ਦਾ ਖਤਰਾ ਬਣ ਚੁੱਕਿਆ, ਤਾਂ ਦੋਸਤੋ ਅੱਜ ਦੀ ਵੀਡੀਓ ਸਿਰਫ ਤੁਹਾਡੇ ਲਈ ਹੈ, ਕਿਉਂਕਿ ਇਸ ਨੁਸਖੇ ਦਾ ਸੇਵਨ ਕਰਨ ਨਾਲ ਦੋਸਤੋ ਤੁਹਾਡਾ ਬੈਡ ਕੋਲੇਸਟ੍ਰੋਲ ਬਿਲਕੁਲ ਨਾਲ ਦੋਸਤੋ ਇਹ ਸਾਡੇ ਖੂਨ ਨੂੰ ਵੀ ਸਾਫ਼ ਕਰਦਾ ਹੈ, ਜਿਸ ਕਾਰਨ ਕਿ ਦੋਸਤੋ ਅਸੀਂ ਡੇਢ ਸੌ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਦੋਸਤੋ ਇਹ ਸਾਡੇ ਪੇਟ ਦੇ ਰੋਗਾਂ ਤੋਂ ਵੀ ਬਹੁਤ ਫਾਇਦੇਮੰਦ ਹੋਵੇਗਾ।
ਇਸ ਦੇ ਨਾਲ ਘਟ ਜਾਵੇਗਾ। ਨਾਲ ਤੋਂ ਬਚੇ ਰਹਿੰਦੇ ਹਾਂ।
ਦੋਸਤੋ, ਇਹਨਾਂ ਤਿੰਨ ਚੀਜ਼ਾਂ ਦਾ ਸੇਵਨ ਕਰਨ ਨਾਲ ਸਾਡੀ ਪਾਚਨ ਸ਼ਕਤੀ ਬਹੁਤ ਵਧੀਆ ਨਾਲ ਦੋਸਤੋ ਇਹ ਮੋਟਾਪੇ ਨੂੰ ਵੀ ਖਤਮ ਕਰਦਾ ਹੈ।
ਇਸ ਦੇ ਨਾਲ ਨਹੀਂ ਰਹੇਗੀ।
ਦੋਸਤੋ, ਜੇਕਰ ਤੁਸੀਂ ਆਪਣੇ ਮੋਟਾਪੇ ਨੂੰ ਘਟਾ ਕੇ ਸਲਿਮ ਅਤੇ ਫਿਟ ਬਣਨਾ ਚਾਹੁੰਦੇ ਹੋ ਤਾਂ ਇਸ ਨੁਸਖੇ ਨੂੰ ਜ਼ਰੂਰ ਅਪਣਾਓ, ਕਿਉਂਕਿ ਦੋਸਤੋ ਇਸ ਨੁਸਖੇ ਦਾ ਸੇਵਨ ਕਰਨ ਨਾਲ ਤੁਹਾਡਾ ਮੋਟਾਪਾ ਬਿਲਕੁਲ ਉੱਡ ਜਾਵੇਗਾ। ਦੋਸਤੋ, ਜਿਨ੍ਹਾਂ ਲੋਕਾਂ ਨੂੰ ਅਨਿੰਦਰੇ ਦੀ ਸਮੱਸਿਆ ਹੈ, ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ ਅਤੇ ਸਾਰਾ ਦਿਨ ਥਕਾਨ ਬਣੀ ਰਹਿੰਦੀ ਹੈ, ਤਾਂ ਦੋਸਤੋ ਇਹ ਨੁਸਖਾ ਉਹਨਾਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ, ਕਿਉਂਕਿ ਦੋਸਤੋ ਜੇਕਰ ਤੁਸੀਂ ਸਾਡੇ ਦੱਸੇ ਗਏ ਤਰੀਕੇ ਅਤੇ ਸਮੇਂ ਉੱਤੇ ਇਹਨਾਂ ਤਿੰਨ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਨੀਂਦ ਬਹੁਤ ਵਧੀਆ ਤਰੀਕੇ ਨਾਲ ਆਵੇਗੀ ਅਤੇ ਸਾਰਾ ਦਿਨ ਸਰੀਰ ਵਿੱਚ ਚੁਸਤੀ ਫੁਰਤੀ ਬਣੀ।
ਤਾਂ ਦੋਸਤੋ ਰਹੇਗੀ।
ਸਭ ਤੋਂ ਪਹਿਲਾਂ ਸਵੇਰੇ ਮਲ ਤਿਆਗ ਅਤੇ ਸੈਰ ਕਰਨ ਤੋਂ ਬਾਅਦ ਦੋਸਤੋ ਤੁਸੀਂ ਖਾਲੀ ਪੇਟ ਅੱਧਾ ਚਮਚ ਦਾਲਚੀਨੀ ਦਾ ਸੇਵਨ ਹਲਕੇ ਗਰਮ ਪਾਣੀ ਨਾਲ ਕਰਨਾ ਹੈ ਅਤੇ ਫਿਰ ਦੋਸਤੋ ਇੱਕ ਘੰਟੇ ਬਾਅਦ ਤੁਸੀਂ ਖਾਣਾ ਖਾ ਲੈਣਾ ਹੈ ਅਤੇ ਫਿਰ ਦੋਸਤੋ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਅੱਧਾ ਚਮਚ ਮੇਥੀ ਦਾਣਿਆਂ ਦਾ ਸੇਵਨ ਗਰਮ ਪਾਣੀ ਨਾਲ ਕਰਨਾ ਹੈ। ਹੁਣ ਦੋਸਤੋ ਗੱਲ ਕਰਦੇ ਹਾਂ ਤੀਜੀ ਚੀਜ਼ ਬਾਰੇ। ਦੋਸਤੋ, ਤੀਜੀ ਚੀਜ਼ ਹੈ ਕਲੌਂਜੀ। ਕਲੌਂਜੀ ਦਾ ਸੇਵਨ ਕਰਨਾ ਸਾਡੇ ਲਈ ਕਾਫੀ ਫਾਇਦੇਮੰਦ ਹੋਵੇਗਾ ਅਤੇ ਇਸ ਦਾ ਸੇਵਨ ਅਸੀਂ ਰਾਤ ਦਾ ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਅਤੇ ਸੌਣ ਤੋਂ ਅੱਧਾ ਘੰਟਾ ਪਹਿਲਾਂ ਕਰਨਾ ਹੈ। ਇਸ ਤਰ੍ਹਾਂ ਇਸ ਦਾ ਜੇਕਰ ਅਸੀਂ ਸੇਵਨ ਕਰਦੇ ਹਾਂ ਤਾਂ ਸਾਡਾ ਸਰੀਰ ਨਿਰੋਗੀ ਬਣੀ।
ਕਿ ਅੱਜ ਬਣਿਆ ਰਹੇਗਾ।
ਵੀਡੀਓ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ, ਤੇ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇੱਕ ਸੌਖੇ ਜਿਹੇ ਨੁਸਖੇ ਬਾਰੇ ਪਤਾ ਲੱਗ ਸਕੇ। ਧੰਨਵਾਦ।